ਗੱਲ ਹੋਈ ਅੱਜ?
ਗੋਲੀਆਂ ਮਾਰ ਕੇ ਕੋਈ।
ਕਿੰਨੇ ਕੁ ਵਜੇ ਗੋਲੀਆਂ?
5-6 ਵਜੇ।
ਤੇ ਪਿੰਡ ਜਾਈ ਜਾਂਦੇ ਹਾਂ, ਵੀਰ ਸਰਪੰਚ ਬਣਿਆ ਸੀ। ਮੈਂ ਵੀ ਨਾਲ ਹੀ ਗੱਡੀ ਦੇ ਮੌਜੂਦ ਸੀ। ਉਹਨਾਂ ਨੇ ਗਾੜੀ ਹੱਥ ਦਿੱਤਾ ਵਾ, ਹੱਥ ਕਰਦੇ ਹੈਲੋ ਕੀਤੀ ਆ ਤੇ ਨਾਲ ਹੀ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਤਿੰਨ ਜਣੇ ਮੋਟਰਸਾਈਕਲ ਤੇ ਸੀ।
ਹਾਂਜੀ।
ਦੋ ਜਣਿਆਂ ਕੋਲ ਵੈਪਨ ਸੀ, ਉਹਨਾਂ ਨੇ ਅਰੈਸਟ ਕੀਤਾ ਉਹਨਾਂ ਨੂੰ ਤੇ ਇੱਕ ਇਹਨਾਂ ਮੋਟਰਸਾਈਕਲ ਤੇ ਸੀ।
ਤੇ ਮੂੰਹ ਬੰਨੇ ਸੀ ਸਾਰੇ?
ਨਾ ਨਾ, ਮੂੰਹ ਨਹੀਂ ਬੰਨੇ ਕੋਈ। ਕਿਵੇਂ ਜੀ?
ਆਮ ਆਦਮੀ ਪਾਰਟੀ ਚ ਕਿੰਨੀ ਚਿਰ ਦਾ ਜੁੜਿਆ ਸੀ ਵੀਰ?
ਵੀਰ ਵਾਹਵਾ ਟਾਈਮ ਦਾ, ਜਾਣੀ ਕਿ 3 ਕੁ ਸਾਲ ਤੋਂ ਜੁੜਿਆ ਸੀ ਤੇ ਹੁਣ ਵੀ ਵੀਰ ਸਰਪੰਚ ਇਹਨਾਂ ਦੀ ਪੰਚਾਇਤ ਇਹਨਾਂ ਨੇ ਹੀ ਬਣਿਆ ਵਾ, ਸਰਪੰਚ ਬਣਿਆ ਵੀਰ। ਹਾਂਜੀ।
ਮਤਲਬ ਮਹਿਲਾ ਸਰਪੰਚ ਬਣਾਏ ਨੇ?
ਹਾਂਜੀ, ਮਹਿਲਾ ਸਰਪੰਚ ਹੀ ਇਹਨਾਂ ਦੇ ਪਿੰਡ ਤੋਂ।
ਕੀ ਨਾਮ ਪਤਾ ਉਹਨਾਂ ਦਾ?
ਉਹਨਾਂ ਦਾ ਨਾਂ ਨਹੀਂ ਪਤਾ ਮਹਿਲਾ ਸਰਪੰਚ।
ਲੋਕ ਤੇ ਇਹਨਾਂ ਨੂੰ ਸਰਪੰਚ ਕਹਿ ਰਹੇ ਨੇ।
ਹਾਂਜੀ।
ਬਸ ਬਸ।
ਚੁੱਪ ਚੁੱਪ। ਹਾਂਜੀ।
ਲੋਕ ਇਹਨਾਂ ਦਾ ਸਰਪੰਚ ਜਿਵੇਂ ਦੱਸ ਰਹੇ ਨੇ ਕਿ ਇਹ ਵੀਰ ਵੀ ਸਰਪੰਚ ਸੀ।
ਹਾਂਜੀ।
ਮਤਲਬ ਧੜਾ ਇਹਨਾਂ ਦਾ ਸੀ?
ਹਾਂ, ਇਹਨਾਂ ਦਾ ਹੈ।